ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਆਪਾਂ ਤੁਹਾਨੂੰ ਨਵੀਂ ਵੀਡੀਓ, ਨਵਾਂ ਬਲੌਗ, ਨਵੀਂ ਥਾਂ ਤੇ ਲੈ ਕੇ ਚੱਲਦੇ ਹਾਂ। ਅੱਜ ਆਪਾਂ ਦੋਸਤੋ ਆਏ ਹੋਏ ਹਾਂ ਪਿੰਡਾਂ ਵਿੱਚ। ਆਪਾਂ ਪਿੰਡ ਧਨੋ ਦੀ ਬਾਹਰਲੀ ਫਿਰਨੀ ਦੇ ਉੱਪਰ ਖੜੇ ਹਾਂ, ਰੋਡ ਦੇ ਉੱਤੇ। ਤੇ ਪਿਛਲੀ ਸਾਈਡ ਜਿਹੜੀ ਹੈਗੀ ਆ ਮੇਰੇ, ਜਿੱਥੇ ਆਪਾਂ ਪਿਛਲੀ ਆ ਜਿਹੜਾ ਸਾਈਡ, ਪਿਛਲੀ ਸਾਈਡ ਆ, ਇਹ ਰੋਡ ਪੈ ਜਾਂਦੀ ਆ ਆਪਣੇ ਸ਼ੇਰਗੜ੍ਹ ਚੀਮਾ ਨੂੰ ਜਾਂਦੀ ਆ, ਪਿੰਡ ਚੱਕ ਨੂੰ ਹੋ ਕੇ। ਚੱਕ ਤੋਂ ਨੱਥੂ ਹੇੜੀ ਰੋਡ ਤੋਂ ਹੁੰਦਿਆਂ ਹੋਇਆਂ ਆਪਾਂ ਇੱਧਰਲੇ ਪਾਸੇ ਆ ਗਏ ਹਾਂ। ਤੇ ਆਪਾਂ ਹੁਣ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਹ ਸਾਹਮਣੇ ਜਿਹੜੀ ਰੋਡ ਹੈਗੀ ਆ, ਇਹ ਪਿੰਡ ਧਨੋ ਦੀ ਆ ਰੋਡ। ਦਿਖਾਉਂਦੇ ਆਪਾਂ ਤੁਹਾਨੂੰ ਧਨੋ ਪਿੰਡ ਕਿਸ ਤਰ੍ਹਾਂ ਦਾ ਤੇ ਇੱਥੇ ਦੀ ਕਿੱਦਾਂ ਦੀ ਲੋਕੇਸ਼ਨ ਆ ਤੇ ਪਿੰਡ ਦੀ ਬਾਹਰਲੀ ਫਿਰਨੀ ਕਿਸ ਤਰ੍ਹਾਂ ਦੀ ਆ। ਆਪਾਂ ਦੋਸਤੋ ਫਿਰਨੀ ਫਿਰਨੀ ਚੱਲਾਂਗੇ, ਕਿਉਂਕਿ ਮੈਂ ਕੁੱਪ ਵੀ ਜਾਣਾ ਹੈਗਾ ਤੇ ਮੈਨੂੰ ਟਾਈਮ ਵੀ ਘੱਟ ਹੈਗਾ। ਬਸ ਤੁਹਾਨੂੰ ਆਪਾਂ ਪਿੰਡ ਦੇ ਬਾਹਰਲੀਆਂ ਸਾਈਡਾਂ ਦਿਖਾਵਾਂਗੇ। ਦੇਖੋ ਅੱਜ ਕੱਲ ਖੇਤ ਜੀਰੀ ਜਿਹੜੀ ਆ, ਦੇਖੋ ਏਡੀ ਕਾਫੀ ਹੋ ਚੁੱਕੀ ਆ। ਇਹ ਪੰਜਾਬ ਦੇ ਪਿੰਡ ਨੇ ਜੀ ਸਰ, ਦੇਖ ਸਕਦੇ ਹੋ ਤੁਸੀਂ ਦੂਰ ਤੱਕ ਜੀਰੀ ਬੀਜੀ ਹੋਈ ਆ, ਚੌਲ ਦੇਖ ਸਕਦੇ ਹੋ। ਇਹ ਕਾਫੀ ਜਗ੍ਹਾ ਤੱਕ ਸਮਝ ਲਓ ਚੌਲ ਹੀ ਆ। ਹੁਣ ਇਹ ਪੱਕਣ ਤੇ ਆਈ ਹੋਈ ਆ, ਦੇਖ ਸਕਦੇ ਹੋ ਤੁਸੀਂ ਚੌਲ ਹੁਣ ਪੱਕ ਰਹੇ ਨੇ, ਦਾਣੇ ਜਾਣੀ ਨਿਕਲੇ ਹੋ ਚੁੱਕੇ ਨੇ ਪੂਰੇ, ਮਤਲਬ ਪੀਲਾਪਨ ਫੜ ਰਹੇ ਨੇ। ਬਾਕੀ ਤੁਸੀਂ ਇਹਦੀ ਹਾਈਟ ਵੀ ਦੇਖ ਸਕਦੇ ਹੋ ਚਾਵਲ ਦੀ, ਝੋਨੇ ਦੀ। ਇਹ ਕਾਫੀ ਹੱਦ ਤੱਕ ਕਾਫੀ ਇਹਦੀ ਹਾਈਟ ਆ। ਤੇ ਦੂਰ ਤੱਕ ਤੁਸੀਂ ਦੇਖੋ ਜੀ, ਇਹ ਲਗਭਗ ਸਾਰੇ ਪਾਸੇ ਚੌਲ ਹੀ ਲੱਗੇ ਹੋਏ ਨੇ। ਚੱਲਦੇ ਤੁਹਾਨੂੰ ਹੋਰ ਆਪਾਂ ਅੱਗੇ। ਇੱਧਰ ਬਾਹਰਲੀ ਸਾਈਡ ਤੇ ਉੱਤੇ ਆਪਾਂ ਜਿੱਥੇ ਖੜੇ ਆ, ਇਹ ਪਿੰਡ ਦਾ ਸ਼ਮਸ਼ਾਨ ਘਾਟ ਆ। ਤੇ ਇਹਦੇ ਨਾਲ ਹੀ ਆਹ ਦੇਖੋ ਕੁਛ ਹੋਰ ਤੁਹਾਨੂੰ ਦਿਖਾਉਂਦੇ ਆ ਬਣਿਆ ਹੋਇਆ। ਦੋਸਤੋ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ ਇਹ ਮਤਲਬ ਪਾਣੀ ਸਾਫ਼ ਕਰਨ ਦਾ ਟਰੀਟ ਟਰੀਟਮੈਂਟ ਪਲਾਂਟ ਲੱਗਿਆ ਹੋਇਆ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦਿਖਾ ਲਿਆ ਸੀਗਾ, ਦੇਖੋ ਇੱਥੇ ਪਾਣੀ ਆਉਂਦਾ, ਫਿਰ ਇਹਦੇ ਵਿੱਚ ਪਾਣੀ, ਫਿਰ ਅੱਗੇ ਇਹਦੇ 'ਚ ਪਾਣੀ ਹੋ ਜਾਂਦਾ ਤੇ ਚੌਥਾ ਉਹਦੇ ਵਿੱਚ ਪਾਣੀ ਜਾਂਦਾ। ਤੇ ਉਸ ਤੋਂ ਬਾਅਦ ਜਾ ਕੇ ਅੱਗੇ ਦੇਖ ਸਕਦੇ ਹੋ ਤੁਸੀਂ ਇਹ ਬਣਿਆ ਹੋਇਆ ਟਰੀਟਮੈਂਟ ਪਲਾਂਟ, ਇਹਦੇ ਵਿੱਚ ਪਾਣੀ ਸਾਫ਼ ਹੋ ਕੇ ਜਾਂਦਾ ਤੇ ਅੱਗੇ ਜਾ ਕੇ ਉਹ ਫਿਰਨੀ ਦੇ ਉੱਤੇ ਦਿਖਾਉਂਦੇ ਆ ਤੁਹਾਨੂੰ। ਸਾਹਮਣੇ ਦੇਖੋ ਛੱਪੜ ਆ, ਉਹਦੇ ਵਿੱਚ ਪਾਣੀ ਜਾਂਦਾ ਤੇ ਉਹ 'ਚੋਂ ਆ ਕੇ ਆਹ ਜਗ੍ਹਾ ਤੇ ਆ ਜਾਂਦਾ ਤੇ ਸਾਫ਼ ਹੋ ਕੇ ਇੱਥੋਂ ਫਿਰ ਖੇਤਾਂ ਨੂੰ ਸਪਲਾਈ ਹੋ ਜਾਂਦਾ।
ਇਹ ਦੇਖ ਸਕਦੇ ਹੋ ਤੁਸੀਂ ਮਹਾਤਮਾ ਗਾਂਧੀ ਨੈਸ਼ਨਲ ਰੂਰਲ ਇਹ ਹੈਗਾ ਇੰਪਲਾਈਜ਼, ਕੁਛ ਇੱਦਾਂ ਲਿਖਿਆ ਹੋਇਆ ਕਿਉਂਕਿ ਸਾਫ਼ ਨਜ਼ਰ ਨਹੀਂ ਆਉਂਦਾ ਹੈਗਾ। ਇਹ ਦੇਖ ਹੀ ਸਕਦੇ ਹੋ ਤੁਸੀਂ। ਉਹ ਦੇਖ ਸਕਦੇ ਹੋ ਦੋਸਤੋ, ਸਾਹਮਣੇ ਜਿਹੜਾ ਆਪ ਲੱਗਿਆ ਹੋਇਆ ਆਪਣੇ, ਉਹ ਸਾਹਮਣੇ ਮੋਟਰ ਲੱਗੀ ਆ ਤੇ ਨਾਲ ਹੀ ਇਹਦੇ ਵਾਸਤੇ ਲਾਈਟ ਵਾਸਤੇ ਸੋਲਰ ਸਿਸਟਮ ਲੱਗਿਆ ਹੋਇਆ, ਦੇਖ ਸਕਦੇ ਹੋ। ਇੱਥੋਂ ਜਿਹੜੀ ਮੋਟਰ ਲੱਗੀ ਹੋਈ ਆ, ਇੱਥੋਂ ਪਾਣੀ ਸਪਲਾਈ ਖੇਤਾਂ ਨੂੰ ਹੁੰਦਾ। ਗਰੀਬ ਔਰਤ ਨੇ ਕਿਸੇ ਨੇ ਇਹ ਆਪਣੇ ਪਾਥੀਆਂ ਪੱਥ ਰੱਖੀਆਂ ਨੇ। ਇਹ ਪਾਥੀਆਂ ਸਰਦੀਆਂ ਵਿੱਚ ਕੰਮ ਆਉਂਦੀਆਂ ਨੇ ਜੀ। ਵੈਸੇ ਤਾਂ ਘਰ ਘਰੇਲੂ ਆਪਣੇ ਚੁੱਲ੍ਹਿਆਂ ਨੂੰ ਜਾਲਣ ਵਾਸਤੇ, ਜੋ ਦੇਸੀ ਚੁੱਲ੍ਹੇ ਹੁੰਦੇ ਆ, ਉਹਨਾਂ ਵਿੱਚ ਅੱਗ ਜਾਲ ਕੇ ਆਪਦਾ ਜੋ ਖਾਣਾ ਵਗੈਰਾ, ਰੋਟੀ ਵਗੈਰਾ ਰੋਟੀ ਵਗੈਰਾ ਪਕਾਉਣੀ ਆ, ਇਹਦੇ ਨਾਲ ਪਕਾਈ ਜਾਂਦੀ ਆ। ਤੇ ਆਮ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਵੈਸੇ ਗੈਸ ਚੁੱਲ੍ਹੇ ਨੇ, ਤੇ ਜਿਹੜੇ ਲੋਕ ਹਜੇ ਗਰੀਬ ਨੇ, ਗੈਸ ਨਹੀਂ ਭਰਵਾਉਂਦੇ, ਤੇ ਆਪਦਾ ਬਚਤ ਕਰਨ ਵਾਸਤੇ, ਗੈਸ ਦੀ ਬਚਤ ਕਰਨ ਵਾਸਤੇ ਇਹ ਪਾਥੀਆਂ ਪੱਥ ਕੇ ਆਪਣੇ ਇਹਦਾ ਇਸਤੇਮਾਲ ਕਰਦੇ ਨੇ। ਸਾਹਮਣੇ ਪਿੰਡ ਦੀ ਟੈਂਕੀ ਆ, ਇੱਥੋਂ ਪਾਣੀ ਸਪਲਾਈ ਹੁੰਦਾ ਜੀ। ਚੱਲਦੇ ਹਾਂ। ਇਹ ਪਿੰਡ ਦਾ ਗੁਰਦੁਆਰਾ ਸਾਹਿਬ ਜੀ ਆ। ਪਿੰਡ ਦੇ ਵਿੱਚ ਵੀ ਦੁਕਾਨਾਂ ਬਣ ਚੁੱਕੀਆਂ ਨੇ। ਆ ਸਬਦੁੱਲਾ ਸਵੀਟ ਸ਼ਾਪ, ਇੱਥੋਂ ਜਾਂਦਾ ਕੁੱਪ ਨੂੰ ਰਸਤਾ। ਆਹ ਦੇਖ ਸਕਦੇ ਹੋ, ਇੱਥੋਂ ਪਿੰਡ ਧਲੇਰ ਕਲਾਂ ਨੂੰ ਰਸਤਾ ਜਾਂਦਾ। ਆਹ ਬੈਕ ਸਾਈਡ ਦੇਖੋ, ਪਿੰਡ ਦੇ ਬਾਹਰਲੀ ਸਾਈਡ ਤੇ ਵੀ ਲਗਭਗ ਮਾਰਕੀਟ ਬਣ ਚੁੱਕੀ ਆ ਤੇ ਸ਼ਹਿਰ ਜਾਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਇਹ ਆਪਣੇ ਜਿਹੜਾ ਪਿਛਲਾ ਪਿੰਡ ਸੀਗਾ ਇਹ ਸੀਗੀ। ਬਾਕੀ ਆਹ ਦੇਖ ਸਕਦੇ ਹੋ, ਹੁਣ ਆਪਾਂ ਅਗਲੇ ਪਿੰਡ ਚੱਲਦੇ ਹਾਂ। ਆਹ ਹੈਗਾ ਅਗਲੇ ਪਿੰਡ ਦਾ ਰਸਤਾ, ਚੱਲਦੇ ਹਾਂ ਜੀ ਆਪਾਂ।
Take the next right.
ਆਹ ਜਿਹੜਾ ਪਿੰਡ ਆ ਮੂਹਰੇ ਜਾਤੀਵਾਲ ਪਿੰਡ, ਦੇਖ ਸਕਦੇ ਹੋ, ਜਾਤੀਵਾਲ ਪਿੰਡ ਦਾ ਬੋਰਡ ਵੀ ਲੱਗਿਆ ਹੋਇਆ। ਇੱਥੋਂ, ਸੋਰੀ ਨਹੀਂ, ਜਿੱਤਵਾਲ, ਜਿੱਤਵਾਲ ਦਾ ਰਸਤਾ ਇਹ ਹੈਗਾ।
ਇਹ ਦੇਖ ਸਕਦੇ ਹੋ ਪਿੰਡ ਦਾ ਛੱਪੜ, ਇੱਥੇ ਵੀ ਮਾਰਕੀਟ ਬਣੀ ਹੋਈ ਆ। ਜਿਹੜਾ ਪਿਛਲਾ ਪਿੰਡ ਸੀ ਜੀ, ਉਹ ਜਾਤੀਵਾਲ ਹੀ ਸੀਗਾ। ਜਾਤੀਵਾਲ ਵੀ ਦੋ ਪਿੰਡ ਨੇ, ਛੋਟਾ ਵੱਡਾ, ਛੋਟੇ ਛੋਟੇ ਪਿੰਡ ਨੇ। ਆ ਜਾਂਦਾ ਹੁਣ ਰਸਤਾ ਜਿੱਤਵਾਲ ਨੂੰ, ਅੱਗੇ ਜਾ ਕੇ ਫਿਰ ਜਿੱਤਵਾਲ ਕੁੱਪ ਕੁੱਪ ਖੁਰਦ। ਦੇਖੋ ਸਾਰੀਆਂ ਸਾਈਡਾਂ ਦੇ ਉੱਪਰ ਦੂਰ ਤੱਕ ਨਿਗਾਹ ਮਾਰੋ ਤੁਸੀਂ, ਆਪਣੇ ਚੌਲ ਹੀ ਲੱਗੇ ਹੋਏ ਨੇ। ਤੇ ਆਹ ਦੇਖੋ ਤੁਸੀਂ ਇਹਦੀ ਹਾਈਟ ਦੇਖੋ ਚਾਵਲਾਂ ਦੀ, ਕਿੱਡੀ ਵੱਡੀ ਇਹਨਾਂ ਦੀ ਹਾਈਟ ਆ ਲਗਭਗ। ਦੂਰ ਤੱਕ ਦੇਖੋ ਚਾਵਲਾਂ ਦੀ ਖੇਤੀ, ਦੂਰ ਤੱਕ ਚਾਵਲ ਹੀ ਨੇ ਸਾਰੇ ਪਾਸੇ ਪੰਜਾਬ ਦੇ ਵਿੱਚ ਬੀਜੇ ਹੋਏ, ਦੇਖ ਸਕਦੇ ਹੋ। ਜਿਹੜੇ ਮਰਜ਼ੀ ਪਿੰਡ ਚਲ ਜਾਓ, ਤੁਹਾਨੂੰ ਪਿੰਡਾਂ ਦੀ ਬਾਹਰਲੀ ਸਾਈਡ ਤੇ ਖੇਤਾਂ ਦੇ ਵਿੱਚ ਚਾਵਲ ਹੀ ਬੀਜੇ ਹੋਏ ਮਿਲਣਗੇ। ਦੇਖ ਸਕਦੇ ਹੋ ਦੂਰ ਤੱਕ ਚਾਵਲ ਵਧੀਆ ਦੇਖਣ ਨੂੰ। ਵੈਸੇ ਪਿੰਡਾਂ ਦੇ ਵਿੱਚ ਵੀ ਖੂਬਸੂਰਤੀ ਆ ਪੂਰੀ ਪੰਜਾਬ ਦੇ ਪਿੰਡਾਂ 'ਚ। ਸੋਹਣਾ ਸੁਨੱਖਾ ਪਿੰਡ ਆ ਇਹ, ਸੋਹਣੇ ਸੁਨੱਖੇ ਸਾਰੇ ਪਿੰਡ ਨੇ, ਦੇਖ ਸਕਦੇ ਹੋ ਤੁਸੀਂ। ਚੌਲਾਂ ਤੇ ਸਪਰੇਅ ਹੋ ਰਹੀ ਹੈ ਨਾਲ, ਦੇਖ ਸਕਦੇ ਹੋ ਤੁਸੀਂ ਦੂਰ ਤੱਕ ਵੀ ਚੌਲ ਖਰਾਬ ਨਾ ਹੋਵੇ। ਦੇਖੋ ਦੋਸਤੋ, ਬਾਹਰਲੇ ਪਾਸੇ ਪਿੰਡ ਦੇ ਆਹ ਸੈਲਰ ਲੱਗਿਆ ਹੋਇਆ। ਇੱਥੇ ਸੌਖਾ ਆ ਇਹਨਾਂ ਨੂੰ, ਨਾਲ ਦੀ ਨਾਲ ਇੱਥੋਂ ਚੌਲ ਆ ਜਾਂਦੇ ਨੇ ਤੇ ਨਾਲ ਦੀ ਨਾਲ ਇੱਥੋਂ ਚੌਲ ਨਿਕਲ ਕੇ ਅੱਗੇ ਚਲੇ ਜਾਂਦੇ ਨੇ। ਦੇਖ ਸਕਦੇ ਹੋ ਦੋਸਤੋ, ਆਪਣੇ ਇੱਕ ਪਿੰਡ ਨੂੰ ਦੂਸਰੇ ਪਿੰਡ ਨੂੰ ਜੋੜਨ ਵਾਸਤੇ ਇਸ ਤਰ੍ਹਾਂ ਦੀਆਂ ਆਪਣੇ ਰੋਡ ਹੈਗੀਆਂ ਨੇ ਸਾਫ ਸੁਥਰੀਆਂ। ਪੰਜਾਬ ਸਰਕਾਰ ਵੱਲੋਂ ਕਾਫੀ ਉਪਰਾਲਾ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਤੁਸੀਂ ਪੰਜਾਬ ਸਰਕਾਰ ਵੱਲੋਂ ਜਿਹੜੇ ਸੂਏ ਕੱਢੇ ਨੇ, ਪਾਣੀ ਇਹਨਾਂ ਸੂਇਆਂ ਦਾ ਖੇਤਾਂ ਨੂੰ ਜਾਂਦਾ, ਦੇਖ ਹੀ ਸਕਦੇ ਹੋ ਤੁਸੀਂ। ਇੱਥੋਂ ਦੇਖੋ ਆਪਣੇ ਬਣਾਈ ਹੋਇਆ ਨੱਕਾ ਬਣਾਇਆ ਹੋਇਆ, ਇੱਥੋਂ ਪਾਣੀ ਜਾਂਦਾ ਖੇਤ ਵਿੱਚ ਨੂੰ।
ਦੂਰ ਤੱਕ ਦੇਖ ਸਕਦੇ ਹੋ ਤੁਸੀਂ। ਪਾਣੀ ਵੀ ਕਾਫੀ ਛੱਡਿਆ ਹੋਇਆ ਦੇਖੋ। ਆ ਵੀ ਦੇਖ ਸਕਦੇ ਹੋ ਪਿੰਡਾਂ ਦੇ ਬਾਹਰਲੀ ਸਾਈਡ ਤੇ ਜਗ੍ਹਾ ਇਦਾਂ ਦੀਆਂ ਬਣਾਈਆਂ ਹੋਈਆਂ ਨੇ, ਕਾਫੀ ਸੋਹਣੀਆਂ ਸੁਨੱਖੀਆਂ ਨੇ, ਖੁੱਲੀਆਂ ਜ ਆ ਵੀ ਤੁਸੀਂ ਦੇਖ ਸਕਦੇ ਹੋ ਗਰਾਊਂਡ ਵਗੈਰਾ ਪਿੰਡਾਂ ਦੀਆਂ। ਆਹ ਦੇਖੋ ਜੀ, ਇਹ ਹੈਗਾ ਕੁੱਪ ਖੁਰਦ, ਕੁੱਪ ਕਲਾਂ ਦਾ ਸਟੇਸ਼ਨ। ਦੇਖ ਸਕਦੇ ਹੋ ਇੱਥੋਂ ਐਂਟਰੀ ਆ ਤੇ ਆਹ ਬਾਹਰਲੀ ਸਾਈਡ ਆ ਸਾਰੀ, ਦੇਖ ਹੀ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ ਜੀ ਤੁਸੀਂ, ਇਹ ਹੈਗਾ ਆਪਣੇ ਥੱਲਿਓਂ ਦੀ ਪੁਲ ਕੱਢਿਆ ਹੋਇਆ, ਦਿਖਾਣੇ ਤੁਹਾਨੂੰ ਆਪਾਂ। ਦੇਖ ਸਕਦੇ ਹੋ ਜੀ, ਇਹ ਉੱਪਰਲੀ ਸਾਈਡ ਦੇ ਉੱਪਰ ਦੀ ਰੇਲ ਲੰਘਦੀ ਆ, ਥੱਲਿਓਂ ਦੀ ਇਹ ਰਸਤਾ ਬਣਾਇਆ ਪੁਲ ਲੰਘਣ ਵਾਸਤੇ, ਇੱਥੇ ਆ ਕੇ ਨਿਕਲ ਜਾਂਦਾ। ਦੇਖ ਹੀ ਸਕਦੇ ਹੋ ਪਿੱਛੋਂ ਇਹ ਆਉਂਦਾ ਪੁਲ ਥੱਲਿਓਂ, ਸਾਹਮਣੇ ਗੱਡੀ ਦੀ ਲਾਈਨ ਟਰੈਕ, ਅੱਗੇ ਇਹ ਰਸਤਾ ਕੁੱਪ ਖੁਰਦ ਨੂੰ ਜਾਂਦਾ। ਪਿੰਡ ਦੀ ਦੇਖ ਸਕਦੇ ਹੋ ਜੀ ਮੋਟਰ ਪਾਣੀ ਦੀ, ਦੂਰ ਤੱਕ ਸਾਰੇ ਪਾਸੇ ਚਾਵਲ ਬੀਜੇ ਹੋਏ ਨੇ, ਝੋਨਾ ਦੇਖ ਸਕਦੇ ਹੋ। ਇਹ ਜਾਂਦਾ ਹੈਗਾ ਅੱਗੇ ਕੁੱਪ ਖੁਰਦ ਨੂੰ ਪਿੰਡ ਨੂੰ ਰਸਤਾ। ਦੇਖ ਸਕਦੇ ਹੋ ਜੀ, ਆਹ ਬਣਿਆ ਹੋਇਆ ਜੀ ਜੋ ਐਕਸਪ੍ਰੈਸ ਵੇ ਜੋ ਬਣਦਾ ਪਿਆ ਹੁਣ, ਦੇਖ ਹੀ ਸਕਦੇ ਹੋ ਤੁਸੀਂ ਇਹ। ਦੇਖੋ ਜੀ ਪਿੰਡ ਦੀ ਬਾਹਰਲੀ ਫਿਰਨੀ, ਇਹ ਜੀ ਰਸਤਾ ਆ ਪਿੰਡ ਕੁੱਪ ਕਲਾਂ, ਇਹ ਰਸਤਾ ਜਾਂਦਾ ਕੁੱਪ ਖੁਰਦ ਨੂੰ। ਦੇਖੋ ਚਾਰੋਂ ਪਾਸੇ ਜੀਰੀ ਚਾਵਲ ਬੀਜੇ ਹੋਏ ਨੇ। ਆਹ ਪਿੰਡ ਦਾ ਖੇਡ ਗਰਾਊਂਡ ਆ।